ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਗਿਆਰਾਂ ਮਈ, ਅੱਜ ਹੈਗਾ ਜੀ mother's day. ਆਪਾਂ ਸਵੇਰੇ ਸਾਜਰੇ ਉੱਠ ਗਏ ਸੀਗੇ, ਜੋਤ ਲਾਤੀ, ਧੂਫ ਲਾਤੀ ਆਪਾਂ ਨੇ ਜੀ। ਤੇ ਲਓ ਜੀ, ਅੱਜ ਅੱਜ mother's day ਵੀ ਹੈਗਾ ਜੀ, ਤੇ ਨਾਲ ਦੀ ਨਾਲੇ ਅੱਜ ਸਾਡੇ ਫਲੈਟ ਦਾ ਸੱਤਵਾਂ ਸਾਲ ਹੈ ਜੀ, ਕਿਉਂਕਿ ਸਾਨੂੰ ਫਲੈਟ ਲਏ ਨੂੰ ਸੱਤ ਸਾਲ ਹੋ ਗਏ ਨੇ। ਆਪਾਂ ਨੇ ਸਾਰੇ ਘਰ ਨੂੰ ਕਲੀਨ ਕਰ ਲਿਆ, ਬਹੁਤ ਵਧੀਆ ਕਰ ਲਿਆ। ਤੇ ਇੱਧਰ ਆਪਾਂ ਨੇ ਸ਼ੁਰੂਆਤ ਕੀਤੀ ਦਿਨ ਦੀ ਤੇ ਆਲੂ ਵਾਲੇ ਪਰੌਂਠਿਆਂ ਦੇ ਨਾਲ, ਕਿਉਂਕਿ ਅੱਜ ਸੰਡੇ ਵੀ ਹੈ ਜੀ ਤੇ ਸਾਰਿਆਂ ਨੇ ਰੈਸਟ ਵੀ ਕਰਨੀ ਹੈ ਤੇ ਵਧੀਆ ਖਾਣਾ ਵੀ ਹੈਗਾ। ਤੇ ਲਓ ਜੀ, mother's day ਸਪੈਸ਼ਲ ਨੂੰ ਆਪਾਂ ਹੋਰ ਵੀ ਸਪੈਸ਼ਲ ਬਣਾਉਂਦੇ ਆ ਜੀ। ਤੇ ਲਓ ਜੀ, ਇੱਧਰ ਆਪਾਂ ਨੇ ਕਰ ਲਈ ਆਪਣੀ ਪਰੌਂਠਿਆਂ ਦੀ ਤਿਆਰੀ। ਪਰੌਂਠੇ ਖਾ ਕੇ ਫਿਰ ਆਪਾਂ ਕਰਾਂਗੇ ਜੀ ਰੈਸਟ, ਕਿਉਂਕਿ ਸਾਰੇ ਘਰ ਦੇ ਕੰਮਕਾਰ ਕਰ ਲਏ ਨੇ ਜੀ। ਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਆਲ ਦੀ ਵੈਰੀ ਬੈਸਟ। ਬਾਬਾ ਜੀ ਤੁਹਾਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਕਿਸੇ ਦਿਨ ਤੁਹਾਨੂੰ ਮੈਂ ਇਹਦੀ ਰੈਸਪੀ ਜ਼ਰੂਰ ਬਣਾ ਕੇ ਦੇਵਾਂਗੀ ਜੀ, ਕਿਉਂਕਿ ਆਪਾਂ ਇੱਕ ਨਵੇਂ ਜਿਹੇ ਤਰੀਕੇ ਨਾਲ ਸਿੱਖੇ ਆ ਜੀ ਆਪਣੇ ਪਰੌਂਠੇ ਬਣਾਉਣੇ। ਤੇ ਲਓ ਜੀ, ਹੋ ਗਿਆ ਸ਼ਾਮ ਦਾ ਟਾਈਮ, ਕਿਉਂਕਿ ਬੇਟੀ ਵੀ ਚਲੇ ਗਈ ਸੀਗੀ। ਉਸ ਤੋਂ ਬਾਅਦ ਫਿਰ ਸ਼ਾਮ ਦਾ ਟਾਈਮ ਮੈਨੂੰ ਥੋੜ੍ਹਾ ਜਿਹਾ ਸਮਾਨ ਲੈਣ ਜਾਣਾ ਸੀਗਾ। ਆਪਾਂ ਪਹੁੰਚ ਗਏ ਬਾਜ਼ਾਰ ਦੇ ਵਿੱਚ। ਸਾਡੇ ਸ਼ਹਿਰ ਦੀਆਂ ਰੌਣਕਾਂ ਦੇਖੋ ਜੀ, ਬਹੁਤ ਸੋਹਣੀਆਂ। ਤੇ ਹੋ ਸ਼ਾਮ ਦਾ ਟਾਈਮ ਹੋ ਗਿਆ ਸੀ ਬਿਲਕੁਲ ਹਨੇਰਾ। ਸਮਾਨ ਆਪਾਂ ਨੇ ਕਾਫੀ ਲੈਣ ਜਾਣਾ ਸੀਗਾ ਤੇ ਬਾਜ਼ਾਰ ਦੇ ਵਿੱਚ ਜਾ ਕੇ ਮੈਂ ਸਮਾਨ ਭੁੱਲ ਗਈ, ਮੁੜ ਕੇ ਦੁਬਾਰਾ ਫੇਰ ਮੈਨੂੰ ਜਾਣਾ ਪਿਆ ਜੀ, ਇਸ ਕਰਕੇ। ਤੇ ਲਓ ਜੀ, ਆਪਾਂ ਆਉਣ ਲੱਗ ਗਏ, ਆਉਣ ਆ ਰਹੇ ਆ ਜੀ ਘਰ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਘਰ ਆਉਂਦੇ ਆ ਜੀ, ਕੰਮ ਘਰ ਦੇ ਕੰਮ ਕਾਰ ਦੇਖਦੇ ਆ। ਤੇ ਲਓ ਜੀ, ਸਾਡੇ ਆਉਂਦੇ ਨੂੰ ਬੇਟੀ ਨੇ ਸਰਪ੍ਰਾਈਜ਼ ਮੇਰੇ ਲਈ ਲਿਆ ਕੇ ਰੱਖਿਆ ਸੀਗਾ ਕੇਕ, ਤੇ ਮੈਨੂੰ ਪਤਾ ਹੀ ਨਹੀਂ ਸੀਗਾ, ਮੈਂ ਤਾਂ ਵੈਸੇ ਹੀ ਬਾਜ਼ਾਰ ਗਈ ਸੀਗੀ ਜੀ। ਤੇ ਲਓ ਜੀ, ਇੱਧਰ ਬੇਟੀ ਨੇ ਕੇਕ ਲਿਆ ਕੇ ਰੱਖਿਆ। Thank you ਪੁੱਤ, ਬਾਬਾ ਜੀ ਤੁਹਾਨੂੰ ਤਰੱਕੀਆਂ ਬਖਸ਼ੇ। ਉਧਰ ਬੇਟੇ ਨੇ ਵੀ ਕਿਹਾ ਹੋਣਾ ਨਾ ਜੀ ਬੇਟੀ ਨੂੰ ਵੀ ਮੈਂ ਤੂੰ ਇੱਧਰੋਂ ਕੇਕ ਆਰਡਰ ਕਰ ਲੈ। ਤੇ ਸਾਡੇ ਆਉਂਦੇ ਨੂੰ ਇਹਨੇ ਧੂਪ ਬੱਤੀ ਕਰ ਲਈ ਤੇ ਮੈਂ ਇਹਦੀ ਵੀਡੀਓ ਸ਼ੂਟ ਕੀਤੀ, ਤੇ ਨਾਲ ਦੀ ਨਾਲ ਕੇਕ ਆਪਾਂ ਨੇ ਕੱਟਣਾ ਹੈ ਜੀ। ਤੇ ਲਓ ਜੀ, ਮੈਂ ਤੁਹਾਨੂੰ ਦਿਖਾ ਦਵਾਂ ਕੀ ਕੀ ਸਮਾਨ ਲੈ ਕੇ ਆਈ। ਸਮਾਨ ਮੈਨੂੰ ਪਤਾ ਨਹੀਂ ਜੀ ਲੱਗਿਆ, ਬਸ ਥੋੜ੍ਹਾ ਜਿਹਾ ਸਮਾਨ ਲਿਆਈ ਆ ਆਹ ਵਾਲਾ, ਤੇ ਆ ਨੀਲ ਲੈ ਕੇ ਆਈ ਹਾਂ, ਸ਼ੈਂਪੂ ਲੈ ਕੇ ਆਈ ਹਾਂ, ਰੀਲਾਂ ਲੈ ਕੇ ਆਈ ਹਾਂ, ਆਪਣੀਆਂ ਲੈਸਾਂ ਲੈ ਕੇ ਆਈ ਹਾਂ, ਤੇ ਬਾਕੀ ਜੋ ਜੋ ਸਬਜ਼ੀਆਂ ਵਗੈਰਾ ਲੈ ਕੇ ਆਉਣੀ ਸੀਗੀਆਂ ਉਹ ਮੈਂ ਭੁੱਲ ਗਈ। ਇਹ ਵਾਲੀ ਲੈਸ ਮੈਨੂੰ ਬੜੀ ਵਧੀਆ ਲੱਗੀ। ਤੇ ਲਓ ਜੀ, ਇਹ ਆਪਾਂ ਲੈ ਕੇ ਆਏ ਹਾਂ ਲੈਸਾਂ, ਤੇ ਇਹ ਵਾਲਾ ਸਮਾਨ ਲੈਣ ਗਈ ਸੀਗੀ ਬਾਜ਼ਾਰ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਕੇਕ ਦੀ ਕਟਿੰਗ। ਉਸ ਤੋਂ ਬਾਅਦ ਫਿਰ ਆਪਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਹੈ ਜੀ। ਤੇ ਲਓ ਜੀ, ਸ਼ਾਮ ਦਾ ਟਾਈਮ ਹੋਇਆ ਵਾ, ਬਲੌਗ ਆਪਣਾ ਲੇਟ ਹੋ ਗਿਆ ਜੀ, ਕਿਉਂਕਿ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਸੀਗਾ ਤੇ ਬਾਕੀ ਬੇਟੀ ਥੋੜ੍ਹੀ ਜਿਹੀ ਬਿਜੀ ਸੀਗੀ। ਇੱਧਰ ਆਪਾਂ ਕੇਕ ਲੱਗੇ ਹਾਂ ਜੀ ਕੱਟਣ। ਤੇ ਲਓ ਜੀ, ਆਪਾਂ ਕੱਟ ਕੇ ਕੇਕ, ਇਹ ਕੇਕ ਸੌਰੀ, ਇਹ ਮੈਨੂੰ ਸਰਪ੍ਰਾਈਜ਼ ਦੇਣ ਦੇ ਚੱਕਰ ਦੇ ਵਿੱਚ ਕੇਕ ਨੂੰ ਲੁਕੋ ਰਹੀ ਸੀਗੀ ਜੀ, ਉਸ ਕਰਕੇ ਕੇਕ ਥੋੜ੍ਹਾ ਜਿਹਾ ਟੇਢਾ ਹੋ ਗਿਆ, ਸਾਈਡਾਂ ਤੋਂ ਕੇਕ ਇਹ ਥੋੜ੍ਹਾ ਜਿਹਾ ਕੁ ਵੀਕ ਹੋ ਗਿਆ, ਯਾਨੀ ਕਿ ਵੀ ਬਸ ਟੁੱਟ ਗਿਆ ਜੀ। ਤੇ ਲਓ ਜੀ, ਬੇਟੀ ਲਈ ਮੈਂ ਸਪੈਸ਼ਲ ਇੱਕ ਸਪੀਚ ਬੋਲੀ ਸੀਗੀ, ਕਿਉਂਕਿ ਇੱਥੇ ਕੈਮਰੇ ਤੱਕ ਨਹੀਂ ਪਹੁੰਚ ਪਾਈ, ਤੇ ਫਿਰ ਬੇਟੀ ਲਈ ਮੈਂ ਬਹੁਤ ਸਪੈਸ਼ਲ thank you ਆਪਣੇ ਦੋਵਾਂ ਬੱਚਿਆਂ ਲਈ, ਤੇ ਜਿਨ੍ਹਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਜਿਨ੍ਹਾਂ ਨੇ ਮੈਨੂੰ ਆਪਣਾ ਮਾਂ ਬਣਨ ਦਾ ਸੁਭਾਗਿਆ ਟਾਈਮ ਬਖਸ਼ਿਆ। ਤੇ ਮੇਰੀ ਮੈਂ ਮੇਰੇ ਲਈ ਬਹੁਤ ਲੱਕੀ ਪਰਸਨ ਹੈ ਜੀ ਇਹ ਦੋਨੇ, ਤੇ ਸਭ ਤੋਂ ਲੱਕੀ ਪਰਸਨ ਨੇ ਮੇਰੇ ਹਸਬੈਂਡ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲਿਆਂਦਾ, ਬਹੁਤ ਵਧੀਆ ਸਪੋਰਟ ਕੀਤੀ ਤੇ ਇੱਥੇ ਤੱਕ ਮੈਨੂੰ ਪਹੁੰਚਾਇਆ। ਹਰ ਇੱਕ ਮੇਰੀ ਖੁਆਇਸ਼ ਪੂਰੀ ਕੀਤੀ ਹੈ ਨਾ, ਹਰ ਇੱਕ ਚੀਜ਼ ਜੋ ਵੀ ਮੈਂ ਮੂੰਹ ਤੋਂ ਕੱਢੀ ਹੈ ਜੀ ਤੇ ਉਹ ਵੀ ਮੇਰੀ ਪੂਰੀ ਕੀਤੀ। ਤੇ ਮੈਂ ਸਪੈਸ਼ਲ thank you ਕਰੂੰਗੀ ਆਪਣੇ ਹਸਬੈਂਡ ਦਾ ਜੀ, ਕਦੇ ਰੋਕ ਟੋਕ ਨਹੀਂ ਕੀਤੀ, ਬਹੁਤ ਵਧੀਆ ਰੱਖਿਆ ਹੈ ਜੀ। ਤੇ ਬਾਕੀ ਸਪੈਸ਼ਲ thank you ਮੈਂ ਆਪਣੇ ਬੱਚਿਆਂ ਦਾ ਕਰਾਂਗੀ ਜੀ, ਕਿਉਂਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਇੰਨੀ ਰਿਸਪੈਕਟ ਦਿੰਦੇ ਨੇ ਜੀ। ਵਧੀਆ ਹੈ ਜੀ, ਬਹੁਤ ਵਧੀਆ ਲੱਗਦਾ ਹੈ ਜੀ ਤੇ ਬੱਚਿਆਂ ਨਾਲ ਟਾਈਮ ਸਪੈਂਡ ਕਰਕੇ। ਤੇ ਬੇਟਾ ਬਾਹਰ ਹੈ ਜੀ, ਕਿਉਂਕਿ ਬੇਟੇ ਦਾ ਅੱਜ ਸੰਡੇ ਦਾ ਦਿਨ ਸੀਗਾ, ਉਹ ਮੈਂ ਬੇਟੇ ਨੂੰ ਆਪਾਂ ਨੇ ਨਹੀਂ ਉਠਾਇਆ, ਕਿਉਂਕਿ ਉਹਨੂੰ ਵੀ ਨੀਂਦ ਪੂਰੀ ਕਰਨੀ ਹੁੰਦੀ ਜੀ। ਦੇਖੋ, ਸਟੱਡੀ ਵੀ ਕਰਨੀ ਹੁੰਦੀ, ਥੋੜਾ ਬਹੁਤ ਉਹਨੂੰ ਕੰਮ ਦਾ ਜਿਹੜਾ ਹੁੰਦਾ ਜ਼ੋਰ ਉਹ ਵੀ ਹੈ ਜੀ। ਤੇ ਕੋਈ ਨਹੀਂ ਜੀ, ਚਲੋ ਬੇਟੇ ਲਈ ਉਹਨੂੰ ਮੈਂ ਰਾਤ ਨੂੰ ਹੀ ਬੋਲ ਕੇ ਪੈ ਗਈ ਸੀਗੀ, ਮੈਂ ਪੁੱਤ ਕੋਈ ਗੱਲ ਨਹੀਂ, ਤੂੰ ਆਪਣੀ ਰੈਸਟ ਕਰੀਂ, ਕੋਈ ਗੱਲ ਨਹੀਂ। ਤੇ ਬਾਬਾ ਜੀ ਉਹਨੂੰ ਵੀ ਤਰੱਕੀਆਂ ਬਖਸ਼ੇ, ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਉਮਰਾਂ ਵਾਲਾ ਹੋਵੇ ਮੇਰਾ ਬੱਚਾ। ਤੇ ਇੱਧਰ ਮੇਰੀ ਬੇਟੀ ਨੂੰ ਬਾਬਾ ਜੀ ਤਰੱਕੀਆਂ ਬਖਸ਼ੇ। ਤੇ ਅਗਲੇ ਸਾਲ ਮੈਂ ਆਪਣੀ ਮਾਂ ਨਾਲ ਸੈਲੀਬ੍ਰੇਟ ਕਰਾਂਗੀ। ਮੈਂ ਤੁਹਾਨੂੰ ਆਪਣੀ ਮਾਂ ਦੇ ਨਾਲ ਵੀ ਮਿਲਵਾਉਂਗੀ। ਮੇਰੀ ਮਾਂ ਵੈਸੇ ਤਾਂ ਇੱਕ ਦੋ ਵਾਰੀ ਵੀਡੀਓ ਦੇ ਵਿੱਚ ਆਈ ਹੈ, ਸਪੈਸ਼ਲ ਤਰੀਕੇ ਨਾਲ ਮੈਂ ਕਦੇ ਨਹੀਂ ਤੁਹਾਨੂੰ ਮਿਲਾਇਆ, ਤੇ ਮੈਂ ਆਪਣੀ ਮਾਂ ਨਾਲ ਤੁਹਾਨੂੰ ਮਿਲਾਉਂਗੀ ਜੀ। ਤੇ ਜਦੋਂ ਫਾਦਰਸ ਡੇ ਹੋਊਗਾ ਤੇ ਉਹ ਵੀ ਮਨਾਵਾਂਗੇ ਆਪਾਂ, ਸੈਲੀਬ੍ਰੇਟ ਕਰਾਂਗੇ। ਤੇ ਲਓ ਜੀ, ਬਾਕੀ ਫਿਰ ਆਪਾਂ ਕਰਦੇ ਹਾਂ ਜੀ ਇੰਜੋਏ ਕੇਕ ਨੂੰ। ਤੇ ਉਸ ਤੋਂ ਬਾਅਦ ਲੈ ਕੇ ਆਏ ਜੀ ਇਹਦੇ ਪਾਪਾ ਜਾ ਕੇ ਵਿਚਾਰੇ ਸਬਜ਼ੀ, ਕਿਉਂਕਿ ਸਬਜ਼ੀਆਂ ਆਪਣੇ ਘਰੇ ਖਤਮ ਸੀਗੀਆਂ, ਤੇ ਥੋੜਾ ਜਿਹਾ ਸਮਾਨ ਇਹ ਵੀ ਲਿਆਏ, ਦੋ ਤਿੰਨ ਸਬਜ਼ੀਆਂ ਹੋਰ ਹੈ ਜੀ ਉੱਧਰ। ਤੇ ਬਾਕੀ ਸਬਜ਼ੀ ਵਗੈਰਾ ਫਿਰ ਬਣਾ ਕੇ ਦੁਬਾਰਾ ਤੋਂ। ਇੱਧਰ ਦੇਖੋ ਜੀ, ਬਾਹਰ ਸਾਡੇ ਬਲੈਕ ਆਊਟ ਹੋਇਆ ਪਿਆ ਬਿਲਕੁਲ, ਲਾਈਟਾਂ ਨਹੀਂ ਬਲਦੀਆਂ। ਇਹ ਇੱਧਰੋਂ ਬਸ ਥੋੜੇ ਬਹੁਤ ਲੋਕ ਆਉਂਦੇ ਜਾਂਦੇ ਨੇ, ਕਿਤੇ ਕਿਤੇ ਲਾਈਟਾਂ ਬਲਦੀਆਂ ਨੇ। ਜਿਸ ਦਿਨ ਪਹਿਲੇ ਦਿਨ ਬਲੈਕ ਆਊਟ ਸੀ, ਉਸ ਦਿਨ ਜ਼ਿਆਦਾ ਸੀਗਾ, ਬਹੁਤ ਜ਼ਿਆਦਾ। ਤੇ ਅੱਜ ਦੇਖੋ ਜੀ, ਇਸ ਤਰ੍ਹਾਂ ਦਾ ਬਲੈਕ ਆਊਟ ਹੈ ਸਾਡੇ ਵੀ। ਕੋਈ ਵੀ ਨਹੀਂ ਜੀ ਵੀਡੀਓ, ਸੌਰੀ, ਲਾਈਟਾਂ ਵਗੈਰਾ ਨਹੀਂ ਬਾਲਦੇ। ਸਾਰੇ ਗਾਈਡਲਾਈਨਸ ਆ, ਸਾਰੇ ਹੀ ਮਤਲਬ ਕਿ ਰੱਖਦੇ ਨੇ ਜੀ, ਆਪਣਾ ਧਿਆਨ ਰੱਖਦੇ ਨੇ। ਤੇ ਬਾਕੀ ਬਲੌਗ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਸੌਰੀ ਵੀਡੀਓ ਲੇਟ ਹੋ ਗਈ, ਤੇ thank you ਜੀ ਫਿਰ ਵੀਡੀਓ ਦੇਖਣ ਲਈ।